ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ L P A number ਛੇ ਸੌ ਇਕਾਨਵੇਂ ਆਫ ਦੋ ਹਜ਼ਾਰ ਵੀਹ, State of Punjab versus Labh Singh Dhaliwal and others case ਦੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਹੋਣ ਵਾਲੀ Next Hearing ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਭਾਵੇਂ ਮਾਨਯੋਗ ਸੁਪਰੀਮ ਕੋਰਟ ਨੇ ਇੱਕ ਕੇਸ ਦੀ ਸੁਣਵਾਈ ਕਰਨ ਤੋਂ ਬਾਅਦ ਕਈ ਸਾਲ ਪਹਿਲਾਂ ਇੱਕ ਲੈਂਡਮਾਰਕ ਜੱਜਮੈਂਟ ਤੇ ਹਿਸਟੋਰੀਕਲ ਫੈਸਲਾ ਸੁਣਾਇਆ ਸੀ ਕਿ ਸਰਕਾਰ ਨੂੰ ਬੇਲੋੜੀ ਲਿਟੀਗੇਸ਼ਨ ਤੋਂ ਬਚਣਾ ਚਾਹੀਦਾ ਹੈ ਤੇ ਮੁਲਾਜ਼ਮਾਂ ਪੈਨਸ਼ਨਰਾਂ ਨੂੰ ਇਨਸਾਫ ਦੇਣਾ ਚਾਹੀਦਾ ਹੈ, ਪਰੰਤੂ ਫਿਰ ਵੀ ਸਰਕਾਰਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਫਾਲਤੂ ਦੀ ਲਿਟੀਗੇਸ਼ਨ ਵਿੱਚ ਉਲਝਾ ਕੇ ਰੱਖਦੀਆਂ ਹਨ, ਭਾਵੇਂ ਇਹ ਕੇਂਦਰ ਸਰਕਾਰ ਹੋਵੇ ਜਾਂ ਫਿਰ ਰਾਜ ਸਰਕਾਰ ਹੋਵੇ। ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਵੀ ਕਈ ਕੇਸਾਂ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਉਲਝਾ ਕੇ ਰੱਖਿਆ ਹੋਇਆ ਹੈ ਤੇ ਉਹਨਾਂ ਨੂੰ ਬਣਦੇ ਹੱਕ ਦੇਣ ਤੋਂ ਸਰਕਾਰ ਟਾਲਾ ਵੱਟਦੀ ਹੋਈ ਨਜ਼ਰ ਆਉਂਦੀ ਹੈ। ਅਜਿਹਾ ਇਸ ਕਰਕੇ ਵੀ ਕੀਤਾ ਜਾ ਰਿਹਾ ਹੈ ਕਿਉਂਕਿ ਸਰਕਾਰ ਵਿੱਤੀ ਲਾਭ ਤੋਂ ਕਿਨਾਰਾ ਕਰਦੇ ਹੋਏ ਵੱਧ ਤੋਂ ਵੱਧ ਸਮਾਂ ਲੰਘਾਉਣਾ ਚਾਹੁੰਦੀ ਹੈ। ਇਸੇ ਤਰ੍ਹਾਂ ਹੀ ਇੱਕ ਦਸ ਸਾਲ ਪੁਰਾਣਾ ਪੈਨਸ਼ਨਾਂ ਦਾ ਕੇਸ ਹੈ, ਜੋ ਇੰਨੇ ਲੰਬੇ ਸਮੇਂ ਤੋਂ ਕੋਰਟਾਂ ਕਚਹਿਰੀਆਂ ਦੇ ਚੱਕਰਾਂ ਦੇ ਘੁੰਮਣ ਘੇਰ ਵਿੱਚ ਫਸਿਆ ਹੋਇਆ ਹੈ। ਦਰਅਸਲ ਅੱਜ ਦੇ ਯੁੱਗ ਵਿੱਚ ਸਰਕਾਰੀ ਨੌਕਰੀ ਪ੍ਰਾਪਤ ਕਰਨ ਲਈ ਉਮਰ ਹੱਦ ਸੈਂਤੀ ਸਾਲ ਰੱਖੀ ਗਈ ਹੈ ਤੇ ਐਸਸੀ, ਐਸਟੀ ਤੇ ਬੀਸੀ ਭਾਈਚਾਰੇ ਲਈ ਇਹ ਉਮਰ ਹੱਦ ਬਿਆਲੀ ਸਾਲ ਤੱਕ ਦੀ ਹੈ। ਇਸ ਉਚੇਰੀ ਉਮਰ ਹੱਦ ਦੇ ਮੱਦੇਨਜ਼ਰ ਕਿਸੇ ਮੁਲਾਜ਼ਮ ਲਈ ਪੂਰੇ ਬੈਨੀਫਿਟ ਲੈਣ ਲਈ ਜੋ ਪਹਿਲਾਂ ਤੇਤੀ ਸਾਲਾਂ ਦੀ, ਯਾਨੀ ਕਿ ਛਿਆਹਠ ਛਮਾਹੀਆਂ ਦੀ ਸਰਵਿਸ ਪੂਰੀ ਕਰਨ ਦੀ ਕੰਡੀਸ਼ਨ ਸੀ, ਉਸ ਵਿੱਚ ਛੋਟ ਦੇਣ ਲਈ ਮਿਤੀ ਇੱਕ ਬਾਰਾਂ ਵੀਹ ਸੌ ਗਿਆਰਾਂ ਤੋਂ ਬਾਅਦ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਪੱਚੀ ਸਾਲ ਦੀ ਸੇਵਾ ਪੂਰੀ ਕਰਨ ਉਪਰੰਤ ਪੂਰੇ ਪੈਨਸ਼ਨਰੀ ਬੈਨੀਫਿਟ, ਯਾਨੀ ਕਿ ਪੂਰੇ ਪੈਨਸ਼ਨ ਦੇ ਲਾਭ ਦੇਣ ਦਾ ਫੈਸਲਾ ਕਰ ਲਿਆ ਗਿਆ ਸੀ, ਪਰੰਤੂ ਵੀਹ ਸੌ ਗਿਆਰਾਂ ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਇਹ ਲਾਭ ਨਹੀਂ ਸੀ ਦਿੱਤਾ ਗਿਆ। ਇਸ ਲਈ ਆਪਣਾ ਸੰਵਿਧਾਨਕ ਹੱਕ ਲੈਣ ਲਈ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਸੀ ਡਬਲਿਊ ਪੀ ਨੰਬਰ ਬਹੱਤਰ ਸੌ ਉਨਤਾਲੀ ਆਫ ਵੀਹ ਸੌ ਪੰਦਰਾਂ Labh Singh Dhaliwal and others versus State of Punjab ਲਗਾਈ ਗਈ ਸੀ, ਜਿਸ ਦੀਆਂ ਕਈ ਸੁਣਵਾਈਆਂ ਹੋਣ ਤੋਂ ਬਾਅਦ ਫੈਸਲਾ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਆਇਆ ਸੀ। ਪਰੰਤੂ ਸਰਕਾਰ ਦੀ ਇੱਛਾ ਇਸ ਫੈਸਲੇ ਨੂੰ ਲਾਗੂ ਨਾ ਕਰਕੇ ਵੱਧ ਤੋਂ ਵੱਧ ਸਮੇਂ ਲਈ ਟਾਲਣ ਦੀ ਸੀ, ਜਿਸ ਕਰਕੇ ਪੰਜਾਬ ਸਰਕਾਰ ਵੱਲੋਂ ਇੱਕ ਐਲ ਪੀ ਏ ਨੰਬਰ ਛੇ ਸੌ ਇਕਾਨਵੇਂ ਆਫ ਵੀਹ ਸੌ ਵੀਹ State of Punjab versus Labh Singh Dhaliwal and others ਵਿਰੁੱਧ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਡਬਲ ਬੈਂਚ ਤੇ ਲਗਾ ਦਿੱਤੀ ਗਈ ਸੀ। ਇਸ ਕੇਸ ਦੀਆਂ ਬਹੁਤ ਸਾਰੀਆਂ ਸੁਣਵਾਈਆਂ ਬੀਤੇ ਸਮੇਂ ਵਿੱਚ ਹੋ ਚੁੱਕੀਆਂ ਹਨ, ਪਰੰਤੂ ਹਰ ਵਾਰ ਹੀ ਅਦਾਲਤ ਵੱਲੋਂ ਕੋਈ ਫਾਈਨਲ ਫੈਸਲਾ ਨਹੀਂ ਸੁਣਾਇਆ ਜਾਂਦਾ, ਸਗੋਂ ਤਾਰੀਖ ਤੇ ਤਾਰੀਖ ਦਾ ਸਿਲਸਿਲਾ ਕਈ ਸਾਲਾਂ ਤੋਂ ਬਾਦਸਤੂਰ ਜਾਰੀ ਹੈ। ਯਾਦ ਰਹੇ ਕਿ ਇਹ ਕੇਸ ਪੱਚੀ ਸਾਲਾਂ ਦੀ ਸੇਵਾ ਉਪਰੰਤ ਪੂਰੇ ਪੈਨਸ਼ਨਰੀ ਬੈਨੀਫਿਟ ਦੇਣ ਸੰਬੰਧੀ ਹੈ। ਇਸ ਕੇਸ ਦੀ ਪਿਛਲੀ ਸੁਣਵਾਈ ਦਸ ਸੱਤ ਵੀਹ ਸੌ ਪੱਚੀ ਨੂੰ ਹੋਈ ਸੀ ਤੇ ਹੁਣ ਇਸ ਦੀ ਨੈਕਸਟ ਡੇਟ ਆਫ ਹੀਅਰਿੰਗ ਮਿਤੀ ਤੇਈ ਸੱਤ ਵੀਹ ਸੌ ਪੱਚੀ ਫਿਕਸ ਕੀਤੀ ਗਈ ਹੈ। ਇਹ ਸੁਣਵਾਈ ਆਨਰੇਬਲ ਮਿਸਟਰ ਜਸਟਿਸ ਅਨੁਪਿੰਦਰ ਸਿੰਘ ਅਤੇ ਆਨਰੇਬਲ ਮਿਸਟਰ ਜਸਟਿਸ ਦੀਪਕ ਮਨਚੰਦਾ ਦੇ ਡਬਲ ਬੈਂਚ ਤੇ ਕੋਰਟ ਰੂਮ ਨੰਬਰ ਦਸ ਵਿੱਚ ਸੀਰੀਅਲ ਨੰਬਰ ਦੋ ਸੌ ਸਤਵੰਜਾ ਤੇ ਆਰਡੀਨਰੀ ਲਿਸਟ ਟਾਈਪ ਮੋਡ ਦੇ ਵਿੱਚ ਹੋਵੇਗੀ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਇਸ ਕੇਸ ਦਾ ਤੇਈ ਜੁਲਾਈ ਵੀਹ ਸੌ ਪੱਚੀ ਨੂੰ ਫਾਈਨਲ ਡਿਸੀਜਨ ਆਉਂਦਾ ਹੈ ਜਾਂ ਇੱਕ ਵਾਰ ਫੇਰ ਇਸ ਦੀ ਨੈਕਸਟ ਡੇਟ ਆਫ ਹੀਅਰਿੰਗ ਦੇ ਦਿੱਤੀ ਜਾਂਦੀ ਹੈ। ਇਹ ਤਾਂ ਹੁਣ ਸੁਣਵਾਈ ਤੋਂ ਬਾਅਦ ਹੀ ਪਤਾ ਚੱਲੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।